ਹੈਲੋ ਜੀ, welcome back to our new mini vlog. ਅੱਜ ਦੇ vlog ਦੇ ਵਿੱਚ ਮੈਂ ਬਣਾਇਆ ਸੀ ਕੇਕ, ਕਿਉਂਕਿ ਮੇਰੇ ਬੇਟੇ ਅਗਮਪ੍ਰੀਤ ਦਾ ਅੱਜ ਫਰਸਟ ਬਰਥਡੇ ਸੀ। ਇਸ ਖੁਸ਼ੀ ਦੇ ਵਿੱਚ ਮੈਂ ਘਰੇ ਕੇਕ ਬਣਾਇਆ ਸੀ। ਦੇਖੋ ਮੇਰਾ cake. Look at this, friends, ਕਿੰਨਾ ਵਧੀਆ ਫੁੱਲਿਆ। ਦੇਖੋ, ਗਰਮ ਆ। ਇਹਨੂੰ ਕੁਛ ਦੇਰ ਲਈ ਅਸੀਂ ਠੰਡਾ ਹੋਣ ਲਈ ਰੱਖ ਦਾਂਗੇ। ਕੇਕ ਨੂੰ ਠੰਡਾ ਹੋਣ ਤੋਂ ਬਾਅਦ ਮੈਂ ਤਿੰਨ ਲੇਅਰਸ ਦੇ ਵਿੱਚ ਕੱਟ ਲਿਆ ਸੀ। ਦੇਖੋ ਫਰੈਂਡਸ, ਇੰਨਾ ਵਧੀਆ ਕੇਕ ਬਣਿਆ, ਇੰਨਾ ਸੌਫਟ ਸਪੰਜੀ ਕੇਕ, ਬਿਲਕੁਲ ਮਾਰਕੀਟ ਵਾਲਾ ਕੇਕ ਬਣਿਆ, ਬਿਲਕੁਲ ਮਾਰਕੀਟ ਵਾਲਾ। ਟੇਸਟ ਵੀ ਇਹਦਾ ਬਿਲਕੁਲ ਮਾਰਕੀਟ ਵਾਲੇ ਕੇਕ ਨਾਲੋਂ ਵੀ ਵਧੀਆ ਸੀ। ਇੰਨਾ ਵਧੀਆ ਕੇਕ ਕਿ ਮੈਂ ਤਾਂ ਬਹੁਤ ਜ਼ਿਆਦਾ ਖੁਸ਼ ਹੋਈ। ਤੇ ਇਹਨੂੰ ਮੈਂ ਟਰਨ ਟੇਬਲ ਤੇ ਨਹੀਂ ਬਣਾਇਆ, ਇਹਨੂੰ ਮੈਂ ਦੇਸੀ ਜੁਗਾੜ ਨਾਲ ਹੀ ਬਣਾਇਆ ਸੀ। ਮੈਂ ਕੀ ਕੀਤਾ, ਮੈਂ ਇੱਕ ਟਿਫਨ ਬਾਕਸ ਲਿਆ, ਉਹਦੇ ਉੱਤੇ ਮੈਂ ਪਲੇਟ ਨੂੰ ਪੁੱਠਾ ਕਰਕੇ ਰੱਖ ਦਿੱਤਾ। ਇਹਦੇ ਉੱਤੇ ਮੈਂ H4 sheet ਰੱਖੀ। ਤੁਸੀਂ ਚਾਹੋ ਤਾਂ ਇਹਨੂੰ ਸਕਿਪ ਵੀ ਕਰ ਸਕਦੇ ਹੋ ਜਾਂ ਕੋਈ ਹੋਰ ਗੱਤੇ ਦਾ ਬਾਕਸ ਵੀ ਰੱਖ ਸਕਦੇ ਹੋ। ਤੇ ਇੱਥੋਂ ਮੈਂ ਇੱਕ ਡਾਰਕ ਕੰਪਾਊਂਡ ਲਿਆ, ਇਹ ਮੇਰੀ ਡਾਰਕ ਚਾਕਲੇਟ ਆ। ਇਹਦੇ ਨਾਲ ਮੈਂ ਗਨਾਸ਼ ਬਣਾਇਆ ਸੀ। ਡਾਰਕ ਚਾਕਲੇਟ ਦਾ ਪੈਕੇਟ ਮੈਂ ਖੋਲ੍ਹਿਆ, ਇਹਦੇ ਵਿੱਚੋਂ ਇੱਕ ਸਲਾਈਡ ਮੈਂ ਚਾਕਲੇਟ ਦੀ ਕੱਢੀ ਤੇ ਉਹਨੂੰ ਬਰੀਕ ਬਰੀਕ ਚੌਪ ਕਰਕੇ ਇੱਕ ਪੈਨ ਦੇ ਵਿੱਚ ਮੈਂ ਇਹਨੂੰ ਪਾ ਲਿਆ ਸੀ। ਕੱਟ ਲਈ, ਕਾਫੀ ਸੌਫਟ ਕੱਟੀ ਜਾਂਦੀ ਹੈ। ਤੇ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਹਾਫ ਕੱਪ ਮੈਂ ਵਿਪਿੰਗ ਕਰੀਮ ਪਾਈ, ਹਾਫ ਕੱਪ ਤੋਂ ਵੀ ਘੱਟ ਹੀ ਸੀਗੀ। ਮੈਂ ਥੋੜ੍ਹੀ ਜਿਹੀ ਵਿਪਿੰਗ ਕਰੀਮ ਪਾ ਕੇ ਇਹਨੂੰ ਮਿਕਸ ਕਰ ਦਿੱਤਾ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਫਿਰ ਮੈਂ ਇਹਨੂੰ ਗੈਸ ਤੇ ਰੱਖਿਆ ਤੇ ਲੋ ਫਲੇਮ ਤੇ ਇਹਨੂੰ ਗਰਮ ਕੀਤਾ। ਚਾਕਲੇਟ ਦਾ ਗਨਾਸ਼ ਰੈਡੀ ਹੋ ਗਿਆ। ਗਨਾਸ਼ ਰੈਡੀ ਹੋਣ ਤੋਂ ਬਾਅਦ ਇਹਨੂੰ ਅਸੀਂ ਠੰਡਾ ਹੋਣ ਲਈ ਰੱਖ ਦਾਂਗੇ। ਤੇ ਇੰਨੇ ਤੱਕ ਮੈਂ ਆਪਣੇ ਕੇਕ ਦੀ ਕਰੰਬ ਕੋਟਿੰਗ ਕਰ ਲਈ। ਇਸ ਤਰ੍ਹਾਂ ਮੈਂ ਕੋਈ ਵੀ ਡੱਬਾ ਲੈ ਲਓ, ਕੋਈ ਵੀ ਆਪਾਂ ਬਰਤਨ ਲੈ ਕੇ ਗੋਲ ਜਿਹਦਾ ਸਰਫੇਸ ਪਲੇਨ ਹੋਵੇ, ਉਹਦੇ ਉੱਤੇ ਕਿਸੇ ਵੀ ਪਲੇਟ ਨੂੰ ਤੁਸੀਂ ਉਲਟਾ ਕਰਕੇ ਰੱਖ ਦਿਓ ਤੇ ਉਹਦੇ ਉੱਤੇ ਕੇਕ ਰੱਖ ਦਿਓ ਕਿ ਇਹਦੇ ਨਾਲ ਇਹ ਸਾਡਾ ਟਰਨ ਟੇਬਲ ਬਣ ਜਾਏਗਾ। ਤੇ ਇਸੇ ਤਰੀਕੇ ਨਾਲ ਮੈਂ ਦੇਸੀ ਜੁਗਾੜ ਦੇ ਨਾਲ ਸਕੇਲ ਲਿਆ, ਇਹ ਸਟੀਲ ਦਾ ਸਕੇਲ ਆ। ਸਟੀਲ ਦੇ ਸਕੇਲ ਦੇ ਨਾਲ ਮੈਂ ਵਿਪਿੰਗ ਕਰੀਮ ਨੂੰ ਐਦਾਂ ਕੇਕ ਦੇ ਉੱਤੇ ਸਪਰੈਡ ਕੀਤਾ ਤੇ ਚੰਗੀ ਤਰ੍ਹਾਂ ਚਾਰੋਂ ਸਾਈਡਸ ਤੇ ਕੇਕ ਦੇ ਉੱਤੇ ਇੱਕ ਪ੍ਰੋਪਰ ਕਰੀਮ ਦੀ ਲੇਅਰ ਲਗਾ ਦਿੱਤੀ। ਪਲੇਟ ਦਾ ਟਰਨ ਟੇਬਲ ਬਣਾਇਆ ਸੀਗਾ, ਉਹਨੂੰ ਮੈਂ ਹੌਲੀ ਹੌਲੀ ਘੁਮਾਉਂਦੀ ਹੋਈ ਇਸੇ ਤਰ੍ਹਾਂ ਚਾਰੋਂ ਸਾਈਡਸ ਤੇ ਆਰਾਮ ਦੇ ਨਾਲ ਵਿਪਿੰਗ ਕਰੀਮ ਨੂੰ ਸਪਰੈਡ ਕੀਤਾ। ਦੇਖੋ, ਤੁਹਾਨੂੰ ਮੇਰਾ ਆਈਡੀਆ ਕਿੱਦਾਂ ਦਾ ਲੱਗਿਆ, ਜਰੂਰ ਦੱਸਿਓ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ। ਤੇ ਦੱਸਿਓ ਵੀ ਤੁਹਾਨੂੰ ਇਹ ਦੇਸੀ ਜੁਗਾੜ ਕੇਕ ਬਣਾਉਣ ਦਾ ਕਿਵੇਂ ਲੱਗਿਆ, ਕਿਉਂਕਿ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਤੁਸੀਂ ਦੇਖਿਆ ਹੋਏਗਾ ਕੇਕ ਦੀਆਂ ਵੈਰਾਈਟੀਜ਼ ਤਾਂ ਬਹੁਤ ਨੇ, ਪਰ ਕੇਕ ਬਣਾਉਣ ਦਾ ਤਰੀਕਾ ਕੀ ਆ ਉਹਨਾਂ ਦਾ? ਇੰਨੀ ਸਫਾਈ ਨਾਲ ਕਿਤੇ ਵੀ ਕੋਈ ਵੀ ਬੇਕਰੀ ਵਾਲੇ ਨੇ ਜਿਹੜੇ ਇੰਨੀ ਸਫਾਈ ਨਾਲ ਕੇਕ ਨਹੀਂ ਬਣਾਉਂਦੇ, ਕਿਉਂਕਿ ਉਹਨਾਂ ਨੇ ਜ਼ਿਆਦਾ ਕੇਕ ਬਣਾਉਣੇ ਹੁੰਦੇ ਨੇ ਤੇ ਸਫਾਈ ਦਾ ਮੋਸਟਲੀ ਕਿਤੇ ਧਿਆਨ ਨਹੀਂ ਰੱਖਿਆ ਹੁੰਦਾ।
ਤੇ ਜਿਵੇਂ ਆਪਾਂ ਪਿੱਛੇ ਜੇ ਕੋਈ ਖਬਰ ਸੁਣੀ ਸੀਗੀ ਵੀ ਕੇਕ ਖਾਣ ਨਾਲ ਇੱਕ ਬੱਚੀ ਦੀ ਡੈਥ ਹੋ ਗਈ ਸੀਗੀ, ਤੇ ਉਸ ਤੋਂ ਬਾਅਦ ਅਸੀਂ ਕੇਕ ਲਿਆਉਣਾ ਅਵੋਇਡ ਹੀ ਕਰਦੇ ਹਾਂ ਤੇ ਮੈਂ ਕੋਸ਼ਿਸ਼ ਕਰਦੀ ਹਾਂ ਕਿ ਬੱਚਿਆਂ ਦੇ ਲਈ ਘਰੇ ਹੀ ਕੇਕ ਬਣਾ ਦਿਆਂ ਕਰਾਂ। ਮੇਰੇ ਫੋਨ ਦੀ ਬੈਟਰੀ ਡਾਊਨ ਹੋ ਗਈ ਸੀ ਤੇ ਬਾਕੀ ਦੀ ਵੀਡੀਓ ਮੈਂ ਨਹੀਂ ਬਣਾ ਸਕੀ, ਤੇ ਪਰ ਇਹਨਾਂ ਦੇ ਫੋਨ 'ਚ ਮੈਂ ਫੋਟੋ ਜ਼ਰੂਰ ਕਲਿੱਕ ਕੀਤੀ ਸੀ। ਦੇਖੋ ਮੇਰਾ ਕੇਕ ਕਿੱਦਾਂ ਦਾ ਲੱਗਿਆ, ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰਿਓ। Thanks for watching.